ਅੰਮ੍ਰਿਤਸਰ-ਅਟਾਰੀ ਹਾਈਵੇ ਉਪਰ ਅੱਜ ਖਾਸਾ ਚਮਕ ਦੇ ਆ ਦੀਨੋਂ ਦੇ ਇਲਾਕੇ ਚ ਤਲਵਾੜਾ ਤੋਂ ਅਟਾਰੀ ਜਾ ਰਿਹਾ ਰੋੜੀ ਦਾ ਪਰਿਆ ਟਰੱਕ ਤੁੰਦੇ ਕਾਰਨ ਅੱਗੇ ਜਾ ਰਹੇ ਬਿਨਾ ਲਾਈਟਾਂ ਵਾਲੇ ਚੋਨੇ ਦੇ ਪਰੇ ਟਰਾਲੇ ਨੂੰ ਬਚਾਉਂਦਿਆ ਬੇਕਾਬੂ ਹੋ ਕੇ ਪਲਟ ਗਿਆ ਜਿਸ ਸੰਬੰਧੀ ਜਾਣਕਾਰੀ ਦਿੰਦੇ ਆ ਟਰੱਕ ਡਰਾਈਵਰ ਨੇ ਦੱਸਿਆ ਕਿ ਉਹ ਤਲਵਾੜਾ ਤੋਂ ਖਾਸਾ ਟਾਰੀ ਰੋਡ ਪਹੁੰਚਿਆ ਤਾਂ ਤੁੰਦ ਦੇ ਕਾਰਨ ਉਹ ਅੱਗੇ ਜਾ ਰਹੇ ਬਿਨਾ ਲਾਈਟਾਂ ਵਾਲੇ ਚੋਨੇ ਦੇ ਟਰਾਲੇ ਨੂੰ ਬਚਾਉਣ ਦੇ ਕਾਰਨ ਉਸ ਦਾ ਟਰੱਕ ਬੇਕਾਬੂ ਹੋ ਗਿਆ ਤੇ ਬੇਕਾਬੂ ਹੋ ਕੇ ਫੁੱਟਪਾਥ ਚੜ੍ਹਨ ਕਾਰਨ ਉਸ ਦਾ ਟਰੱਕ ਪਲਟ ਗਿਆ ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਏ ਇਸ ਸਬੰਧੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਟਰੱਕ ਅਟਾਰੀ ਰੋਡ ਤੇ ਹਾਦਸਾ ਗ੍ਰਸਤ ਹੋਇਆ ਏ ਜਿੱਥੇ ਕੇ ਪਹੁੰਚਣ ਤੇ ਮੁੱਢਲੀ ਜਾਂਚ ਪਤਾ ਲੱਗਿਆ ਏ ਕਿ ਤੁੰਦੇ ਚੱਲਦੇ ਬਿਨਾਂ ਲਾਈਟਾਂ ਤੋਂ ਜਾ ਰਹੇ ਚੋਨੇ ਦੇ ਟਰਾਲੇ ਨੂੰ ਬਚਾਉਂਦੇ ਟਰੱਕ ਡਿਵਾਈਡਰ ਤੇ ਚੜ੍ਹ ਕੇ ਪਲਟਿਆ ਏ ਹਾਲਾਂਕਿ ਗਣੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਕਿ ਕਿੱਥੋਂ ਆ ਰਹੀ ਕਿੱਥੇ ਚੱਲੇ ਸੀ ਤੇ ਕੀ ਹੋਇਆ ਕਰਨਾ ਗਰਮੇਰ ਸਿੰਘ ਮੇਰਾ ਨਾਂ ਜੇ ਤਲਵਾੜੇ ਤੋਂ ਗੱਡੀ ਲੋਡ ਕਰਕੇ ਆ ਖਾਸੇ ਖਾਲੀ ਕਰਨੀ ਸੀ ਲਾੜੇ ਟਰਾਲਾ ਚੱਲਦਾ ਪਿਆ ਹੈ ਕੋਈ ਇੱਥੇ ਲਾਈਟਾਂ ਨਹੀਂ ਕੋਈ ਖਾਮ ਸਿੰਗਲ ਆ ਫੋਟੋ ਵਾਲੀ ਦਾ ਫੋਟੋ ਵਾਲੇ ਬਹੁਤ ਗਲਤ ਟਵੈਟਰ ਉਹਦੇ ਕਾਰਨ ਮੈਂ ਪਿਛਲੇ ਫੋਟੋ ਵਾਲ ਦੇ ਹਾਂ ਨਾ ਕਰਦਾ ਚਲਾਉਂਦਾ ਹੁੰਦਿਆਂ ਉਹਦੇ ਟਰਾਲੇ ਵਾਲੇ ਝੋਨੇ ਵਾਲੇ ਨੇ ਸੈਟ ਦਬਾਈ ਗੱਡੀ ਫੋਟੋ ਵਾਲ ਪਰਦੀ ਸਾਈਡ ਹੀ ਗੱਡੀ ਉਹਦੇ ਤੇ ਚੜਚ ਪਲਟੀ ਹੋ ਗਈ ਟਰਾਲੀ ਨੇ ਬਚਾ ਲ ਜੰਦੀ ਟਰਾਲੇ ਨੇ ਬਚਾਉਂਦੇ ਬਚਾਉਂਦੇ ਧੁੰਦ ਕਿੰਨੀ ਸੀ ਕਿਥੀ ਧੁੰਦ ਬਹੁਤ ਜਿਆਦੀ ਕੋਈ ਲੈਂਡਰ ਕੋਈ ਨਹੀਂ ਸੜਦਾ ਕੋਈ ਲਾਈਟ ਨਹੀਂ ਕੋਈ ਰੱਖ ਨਹੀਂ ਧੁੰਦ ਕਰ ਨੇ ਸਾਰਾ ਕੁਝ ਹੋ ਗਿਆ ਜੀ ਸਾਰਾ ਘਾ ਕੋਈ ਜਾਨੇ ਮਚਾਉਂਦੇ ਨਹੀਂ ਆਏ ਕੋਈ ਨਹੀਂ ਨਹੀਂ ਜਾਨੇ ਗੱਡੀ ਦਾ ਨੁਕਸਾਨ ਆ ਠੀਕ ਹਾਂਜੀ ਮੈਂ ਐਸਾ ਜੀ ਜਸਵੰਤ ਸਿੰਘ ਇਹ ਖਾਤਾ ਚੌਂਕੀ ਤੋਂ ਤੇ ਇਹ ਰਾਤ ਇਧਰ ਆਉਂਦਾ ਹੈ ਅੰਬਰਸਰ ਵੱਲੋਂ ਤੇ ਧੁੰਦ ਦੇ ਦੌਰਾਨ ਅੱਗੇ ਝੋਨੇ ਵਾਲੀ ਗੱਡੀ ਆਈ ਤੇ ਜੋ ਮਨੇ ਆਹੋ ਫੋਟਵਾਲ ਤੇ ਚੜਕੇ ਤੇ ਪਲਟ ਗਿਆ। ਹੁਣ ਤੇ ਕੋਈ ਨੀ ਹਾਸ ਹੋਇਆ। ਹਾਂ ਥੋਡੇ ਕੋਈ ਜਾਨੀ ਨੁਕਸਾਨ ਤੇ ਨਹੀਂ ਆਇਆ। ਨਹੀਂ ਨਹੀਂ। ਡਰਾਈਵਰ ਦਾ 50 ਡਰਾਈਵਰ ਦਾ 50 ਸਾਲ ਕੁ ਸੀ। ਲਕਸੀਅਰ ਕੇਚੀ ਦਾ ਟਰੱਕ ਸੀਗਾ ਜੀ। ਇਹ ਰੋੜੀ ਦਾ ਟਰੱਕ ਹੈ। ਹਾਂ ਜੀ। ਤੇ ਉਹਨੇ ਲਾ ਕੇ ਫਿਰ ਇਹ ਕਾਰੀਏ ਨੂੰ ਜਾ ਰਿਹਾ। ਕਾਰੀਏ ਨੂੰ ਜਾ ਰਿਹਾ ਹੈ।